America ਹੁਣ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ 1000 ਡਾਲਰ ਅਤੇ ਸਵੈ ਦੇਸ਼ ਨਿਕਾਲੇ ਦੇ ਲਈ ਮੁਫਤ ਉਡਾਨ ਦੀ ਪੇਸ਼ਕਸ਼ ਕਰ ਰਿਹਾ ਹੈ। America ਦੇ ਵਿੱਚ ਗੈਰ ਕਾਨੂੰਨੀ ਵਿਦੇਸ਼ੀ CBP home app ਦੇ ਨਾਲ ਆਪਣੇ ਜਾਣ ਦਾ ਕੰਟਰੋਲ ਲੈ ਸਕਦੇ ਨੇ। ਅਮਰੀਕੀ ਅਧਿਕਾਰੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹਰੇਕ ਵਿਅਕਤੀ ਨੂੰ ਇਸ ਪੇਸ਼ਕਸ਼ ਦਾ ਫਾਇਦਾ ਚੁੱਕਣ ਅਤੇ ਅਮਰੀਕੀ ਸੁਪਨੇ ਨੂੰ ਜਿਉਣ ਦਾ ਸਹੀ ਕਾਨੂੰਨੀ ਤਰੀਕਾ America ਵਾਪਸ ਆਉਣ ਦਾ ਮੌਕਾ ਰਾਖਵਾਂ ਦੇ ਲਈ ਉਤਸ਼ਾਹਿਤ ਕਰ ਰਹੇ ਨੇ। ਜੇਕਰ ਨਹੀਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਵਾਪਸ ਜਾਣ ਦਾ ਮੌਕਾ ਦਿੱਤੇ ਬਿਨਾਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਟਰੰਪ ਦੀ ਪ੍ਰਧਾਨਗੀ ਹੇਠ America ਨੇ 5 ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਹਟਾ ਦਿੱਤਾ ਹੈ ਤੇ 20 ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ 1.6 ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲਾ ਦੇ ਚੁੱਕੇ ਨੇ ਅਤੇ 5,27,000 ਤੋਂ ਵੱਧ ਨੂੰ America ਤੋਂ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ। ਟਰੰਪ ਪ੍ਰਸ਼ਾਸਨ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਪਹਿਲੇ ਸਾਲ ਦੇ ਅੰਤ ਤੱਕ ਇਤਿਹਾਸਕ ਰਿਕਾਰਡ ਤੋੜਨ ਅਤੇ ਲਗਭਗ 6 ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਹੈ। ਸਹਾਇਕ ਸਕੱਤਰ ਟ੍ਰੀਸ਼ੀਆ ਮੈਕਲਾਫਿਨ ਨੇ ਕਿਹਾ, 20 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ 1.6 ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲੇ ਗਏ ਨੇ ਅਤੇ 5,27,000 ਤੋਂ ਵੱਧ ਦੇਸ਼ ਨਿਕਾਲੇ ਨੇ। ਅਧਿਕਾਰਤ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਕਾਰਕੁਨ ਜੱਜਾਂ ਦੇ ਇਤਿਹਾਸਕ ਹੁਕਮਾਂ ਅਤੇ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਧਮਕੀਆਂ ਦੇਣ ਦੇ ਬਾਵਜੂਦ DHS, ICE ਅਤੇ CBP ਨੇ ਨਾ ਸਿਰਫ ਸਰਹੱਦ ਬੰਦ ਕੀਤੀ ਹੈ, ਸਗੋਂ ਰਾਸ਼ਟਰਪਤੀ ਟਰੰਪ ਦੇ ਸਾਡੇ ਦੇਸ਼ ਉੱਤੇ ਹਮਲਾ ਕਰਨ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਗ੍ਰਿਫਤਾਰ ਕਰਨ ਅਤੇ ਦੇਸ਼ ਨਿਕਾਲਾ ਦੇਣ ਦੇ ਵਾਅਦੇ ਨੂੰ ਪੂਰਾ ਕਰਨ ਦੇ ਲਈ ਇਤਿਹਾਸਕ ਕਦਮ ਚੁੱਕੇ ਨੇ। DHS ਦਾ ਦਾਅਵਾ ਹੈ ਕਿ ਗੈਰ ਕਾਨੂੰਨੀ ਵਿਦੇਸ਼ੀ ਤੁਰੰਤ ਚਲੇ ਜਾਣ ਜਾਂ ਫਿਰ ਨਤੀਜੇ ਭੁਗਤਣ ਦੀਆਂ ਚੇਤਾਵਨੀਆਂ ਦਾ ਜਵਾਬ ਦੇ ਰਹੇ ਨੇ, ਜਿਸ ਦੇ ਨਤੀਜੇ ਵਜੋਂ ਪਨਾਮਾ ਦੇ ਡੇਰੀਅਨ ਗੈਪ ਰਾਹੀਂ ਪ੍ਰਵਾਸ ਦੇ ਵਿੱਚ 99.99% ਦੀ ਕਮੀ ਆਈ ਹੈ। ਦੰਗਾਕਾਰੀਆਂ ਤੇ ਸ਼ਰਨਾਰਥੀ ਸਿਆਸਤਦਾਨਾਂ ਨੇ ICE ਅਤੇ CBP ਨੂੰ ਅਮਰੀਕੀ ਹੋਮਲੈਂਡ ਸੁਰੱਖਿਆ ਦੀ ਰੱਖਿਆ ਕਰਨ ਦੇ ਆਪਣੇ ਮਿਸ਼ਨ ਤੋਂ ਨਹੀਂ ਰੋਕਿਆ। ਰੋਜ਼ਾਨਾ DHS ਕਾਨੂੰਨ ਲਾਗੂ ਕਰਨ ਵਾਲੇ ਸਭ ਤੋਂ ਖਤਰਨਾਕ ਅਪਰਾਧੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਟਾ ਰਹੇ ਨੇ, ਜਿਨ੍ਹਾਂ ਵਿੱਚ ਕਾਤਲ, ਜ਼ਬਰ ਜ਼ਨਾ ਕਰਨ ਵਾਲੇ ਅਤੇ ਨਸ਼ੀਲੇ ਪਦਾਰਥ ਵੇਚਣ ਵਾਲੇ ਸ਼ਾਮਲ ਨੇ, ਜਿਹਦੇ ਵਿੱਚ 70% ICE ਗ੍ਰਿਫਤਾਰੀਆਂ America ਦੇ ਵਿੱਚ ਕਿਸੇ ਅਪਰਾਧ ਦੇ ਦੋਸ਼ੀ ਜਾਂ ਦੋਸ਼ੀ ਠਹਿਰਾਏ ਗਏ ਲੋਕਾਂ ਦੇ ਨਾਲ ਸੰਬੰਧਿਤ ਨੇ। America ਹੁਣ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ 1000 ਡਾਲਰ ਅਤੇ ਸਵੈ ਦੇਸ਼ ਨਿਕਾਲੇ ਦੇ ਲਈ ਮੁਫਤ ਉਡਾਨ ਦੀ ਪੇਸ਼ਕਸ਼ ਕਰ ਰਿਹਾ ਹੈ। America ਦੇ ਵਿੱਚ ਗੈਰ ਕਾਨੂੰਨੀ ਵਿਦੇਸ਼ੀ CBP home app ਦੇ ਨਾਲ ਆਪਣੇ ਜਾਣ ਦਾ ਕੰਟਰੋਲ ਲੈ ਸਕਦੇ ਨੇ। ਅਮਰੀਕੀ ਅਧਿਕਾਰੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹਰੇਕ ਵਿਅਕਤੀ ਨੂੰ ਇਸ ਪੇਸ਼ਕਸ਼ ਦਾ ਫਾਇਦਾ ਚੁੱਕਣ ਅਤੇ ਅਮਰੀਕੀ ਸੁਪਨੇ ਨੂੰ ਜਿਉਣ ਦਾ ਸਹੀ ਕਾਨੂੰਨੀ ਤਰੀਕਾ America ਵਾਪਸ ਆਉਣ ਦਾ ਮੌਕਾ ਰਾਖਵਾਂ ਦੇ ਲਈ ਉਤਸ਼ਾਹਿਤ ਕਰ ਰਹੇ ਨੇ।
ਜੇਕਰ ਨਹੀਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਵਾਪਸ ਜਾਣ ਦਾ ਮੌਕਾ ਦਿੱਤੇ ਬਿਨਾਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਟਰੰਪ ਦੀ ਪ੍ਰਧਾਨਗੀ ਹੇਠ America ਨੇ 5 ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਹਟਾ ਦਿੱਤਾ ਹੈ ਤੇ 20 ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ 1.6 ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲਾ ਦੇ ਚੁੱਕੇ ਨੇ ਅਤੇ 5,27,000 ਤੋਂ ਵੱਧ ਨੂੰ America ਤੋਂ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ। ਟਰੰਪ ਪ੍ਰਸ਼ਾਸਨ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਪਹਿਲੇ ਸਾਲ ਦੇ ਅੰਤ ਤੱਕ ਇਤਿਹਾਸਕ ਰਿਕਾਰਡ ਤੋੜਨ ਅਤੇ ਲਗਭਗ 6 ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਹੈ। ਸਹਾਇਕ ਸਕੱਤਰ ਟ੍ਰੀਸ਼ੀਆ ਮੈਕਲਾਫਿਨ ਨੇ ਕਿਹਾ, 20 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ 1.6 ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲੇ ਗਏ ਨੇ ਅਤੇ 5,27,000 ਤੋਂ ਵੱਧ ਦੇਸ਼ ਨਿਕਾਲੇ ਨੇ। ਅਧਿਕਾਰਤ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਕਾਰਕੁਨ ਜੱਜਾਂ ਦੇ ਇਤਿਹਾਸਕ ਹੁਕਮਾਂ ਅਤੇ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਧਮਕੀਆਂ ਦੇਣ ਦੇ ਬਾਵਜੂਦ DHS, ICE ਅਤੇ CBP ਨੇ ਨਾ ਸਿਰਫ ਸਰਹੱਦ ਬੰਦ ਕੀਤੀ ਹੈ, ਸਗੋਂ ਰਾਸ਼ਟਰਪਤੀ ਟਰੰਪ ਦੇ ਸਾਡੇ ਦੇਸ਼ ਉੱਤੇ ਹਮਲਾ ਕਰਨ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਗ੍ਰਿਫਤਾਰ ਕਰਨ ਅਤੇ ਦੇਸ਼ ਨਿਕਾਲਾ ਦੇਣ ਦੇ ਵਾਅਦੇ ਨੂੰ ਪੂਰਾ ਕਰਨ ਦੇ ਲਈ ਇਤਿਹਾਸਕ ਕਦਮ ਚੁੱਕੇ ਨੇ। DHS ਦਾ ਦਾਅਵਾ ਹੈ ਕਿ ਗੈਰ ਕਾਨੂੰਨੀ ਵਿਦੇਸ਼ੀ ਤੁਰੰਤ ਚਲੇ ਜਾਣ ਜਾਂ ਫਿਰ ਨਤੀਜੇ ਭੁਗਤਣ ਦੀਆਂ ਚੇਤਾਵਨੀਆਂ ਦਾ ਜਵਾਬ ਦੇ ਰਹੇ ਨੇ, ਜਿਸ ਦੇ ਨਤੀਜੇ ਵਜੋਂ ਪਨਾਮਾ ਦੇ ਡੇਰੀਅਨ ਗੈਪ ਰਾਹੀਂ ਪ੍ਰਵਾਸ ਦੇ ਵਿੱਚ 99.99% ਦੀ ਕਮੀ ਆਈ ਹੈ। ਦੰਗਾਕਾਰੀਆਂ ਤੇ ਸ਼ਰਨਾਰਥੀ ਸਿਆਸਤਦਾਨਾਂ ਨੇ ICE ਅਤੇ CBP ਨੂੰ ਅਮਰੀਕੀ ਹੋਮਲੈਂਡ ਸੁਰੱਖਿਆ ਦੀ ਰੱਖਿਆ ਕਰਨ ਦੇ ਆਪਣੇ ਮਿਸ਼ਨ ਤੋਂ ਨਹੀਂ ਰੋਕਿਆ। ਰੋਜ਼ਾਨਾ DHS ਕਾਨੂੰਨ ਲਾਗੂ ਕਰਨ ਵਾਲੇ ਸਭ ਤੋਂ ਖਤਰਨਾਕ ਅਪਰਾਧੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਟਾ ਰਹੇ ਨੇ, ਜਿਨ੍ਹਾਂ ਵਿੱਚ ਕਾਤਲ, ਜ਼ਬਰ ਜ਼ਨਾ ਕਰਨ ਵਾਲੇ ਅਤੇ ਨਸ਼ੀਲੇ ਪਦਾਰਥ ਵੇਚਣ ਵਾਲੇ ਸ਼ਾਮਲ ਨੇ, ਜਿਹਦੇ ਵਿੱਚ 70% ICE ਗ੍ਰਿਫਤਾਰੀਆਂ America ਦੇ ਵਿੱਚ ਕਿਸੇ ਅਪਰਾਧ ਦੇ ਦੋਸ਼ੀ ਜਾਂ ਦੋਸ਼ੀ ਠਹਿਰਾਏ ਗਏ ਲੋਕਾਂ ਦੇ ਨਾਲ ਸੰਬੰਧਿਤ ਨੇ। America ਹੁਣ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ $1000 ਅਤੇ ਸਵੈ ਦੇਸ਼ ਨਿਕਾਲੇ ਦੇ ਲਈ ਮੁਫਤ ਉਡਾਨ ਦੀ ਪੇਸ਼ਕਸ਼ ਕਰ ਰਿਹਾ ਹੈ। America ਦੇ ਵਿੱਚ ਗੈਰ ਕਾਨੂੰਨੀ ਵਿਦੇਸ਼ੀ CBP home app ਦੇ ਨਾਲ ਆਪਣੇ ਜਾਨ ਦਾ ਕੰਟਰੋਲ ਲੈ ਸਕਦੇ ਨੇ। ਅਮਰੀਕੀ ਅਧਿਕਾਰੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹਰੇਕ ਵਿਅਕਤੀ ਨੂੰ ਇਸ ਪੇਸ਼ਕਸ਼ ਦਾ ਫਾਇਦਾ ਚੁੱਕਣ ਅਤੇ ਅਮਰੀਕੀ ਸੁਪਨੇ ਨੂੰ ਜਿਉਣ ਦਾ ਸਹੀ ਕਾਨੂੰਨੀ ਤਰੀਕਾ America ਵਾਪਸ ਆਉਣ ਦਾ ਮੌਕਾ ਰਾਖਵਾਂ ਦੇ ਲਈ ਉਤਸ਼ਾਹਿਤ ਕਰ ਰਹੇ ਨੇ। ਜੇਕਰ ਨਹੀਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਵਾਪਸ ਜਾਣ ਦਾ ਮੌਕਾ ਦਿੱਤੇ ਬਿਨਾਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਟਰੰਪ ਦੀ ਪ੍ਰਧਾਨਗੀ ਹੇਠ America ਨੇ 5 ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਹਟਾ ਦਿੱਤਾ ਹੈ ਤੇ 20 ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ 1.6 ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲਾ ਦੇ ਚੁੱਕੇ ਨੇ ਅਤੇ 5,27,000 ਤੋਂ ਵੱਧ ਨੂੰ America ਤੋਂ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ। ਟਰੰਪ ਪ੍ਰਸ਼ਾਸਨ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਪਹਿਲੇ ਸਾਲ ਦੇ ਅੰਤ ਤੱਕ ਇਤਿਹਾਸਕ ਰਿਕਾਰਡ ਤੋੜਨ ਅਤੇ ਲਗਭਗ 6 ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਹੈ। ਸਹਾਇਕ ਸਕੱਤਰ ਟ੍ਰੀਸ਼ੀਆ ਮੈਕਲਾਫਿਨ ਨੇ ਕਿਹਾ, 20 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ 1.6 ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲੇ ਗਏ ਨੇ ਅਤੇ 5,27,000 ਤੋਂ ਵੱਧ ਦੇਸ਼ ਨਿਕਾਲੇ ਨੇ।
ਅਧਿਕਾਰਤ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਕਾਰਕੁਨ ਜੱਜਾਂ ਦੇ ਇਤਿਹਾਸਕ ਹੁਕਮਾਂ ਅਤੇ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਧਮਕੀਆਂ ਦੇਣ ਦੇ ਬਾਵਜੂਦ DHS, ICE ਅਤੇ CBP ਨੇ ਨਾ ਸਿਰਫ ਸਰਹੱਦ ਬੰਦ ਕੀਤੀ ਹੈ, ਸਗੋਂ ਰਾਸ਼ਟਰਪਤੀ ਟਰੰਪ ਦੇ ਸਾਡੇ ਦੇਸ਼ ਉੱਤੇ ਹਮਲਾ ਕਰਨ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਗ੍ਰਿਫਤਾਰ ਕਰਨ ਅਤੇ ਦੇਸ਼ ਨਿਕਾਲਾ ਦੇਣ ਦੇ ਵਾਅਦੇ ਨੂੰ ਪੂਰਾ ਕਰਨ ਦੇ ਲਈ ਇਤਿਹਾਸਕ ਕਦਮ ਚੁੱਕੇ ਨੇ। DHS ਦਾ ਦਾਅਵਾ ਹੈ ਕਿ ਗੈਰ ਕਾਨੂੰਨੀ ਵਿਦੇਸ਼ੀ ਤੁਰੰਤ ਚਲੇ ਜਾਣ ਜਾਂ ਫਿਰ ਨਤੀਜੇ ਭੁਗਤਣ ਦੀਆਂ ਚੇਤਾਵਨੀਆਂ ਦਾ ਜਵਾਬ ਦੇ ਰਹੇ ਨੇ, ਜਿਸ ਦੇ ਨਤੀਜੇ ਵਜੋਂ ਪਨਾਮਾ ਦੇ ਡੇਰੀਅਨ ਗੈਪ ਰਾਹੀਂ ਪ੍ਰਵਾਸ ਦੇ ਵਿੱਚ 99.99% ਦੀ ਕਮੀ ਆਈ ਹੈ। ਦੰਗਾਕਾਰੀਆਂ ਤੇ ਸ਼ਰਨਾਰਥੀ ਸਿਆਸਤਦਾਨਾਂ ਨੇ ICE ਅਤੇ CBP ਨੂੰ ਅਮਰੀਕੀ ਹੋਮਲੈਂਡ ਸੁਰੱਖਿਆ ਦੀ ਰੱਖਿਆ ਕਰਨ ਦੇ ਆਪਣੇ ਮਿਸ਼ਨ ਤੋਂ ਨਹੀਂ ਰੋਕਿਆ। ਰੋਜ਼ਾਨਾ DHS ਕਾਨੂੰਨ ਲਾਗੂ ਕਰਨ ਵਾਲੇ ਸਭ ਤੋਂ ਖਤਰਨਾਕ ਅਪਰਾਧੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਟਾ ਰਹੇ ਨੇ, ਜਿਨ੍ਹਾਂ ਵਿੱਚ ਕਾਤਲ, ਜ਼ਬਰ ਜ਼ਨਾ ਕਰਨ ਵਾਲੇ ਅਤੇ ਨਸ਼ੀਲੇ ਪਦਾਰਥ ਵੇਚਣ ਵਾਲੇ ਸ਼ਾਮਲ ਨੇ, ਜਿਹਦੇ ਵਿੱਚ 70% ICE ਗ੍ਰਿਫਤਾਰੀਆਂ America ਦੇ ਵਿੱਚ ਕਿਸੇ ਅਪਰਾਧ ਦੇ ਦੋਸ਼ੀ ਜਾਂ ਦੋਸ਼ੀ ਠਹਿਰਾਏ ਗਏ ਲੋਕਾਂ ਦੇ ਨਾਲ ਸੰਬੰਧਿਤ ਨੇ। America ਹੁਣ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ 1000 ਡਾਲਰ ਅਤੇ ਸਵੈ ਦੇਸ਼ ਨਿਕਾਲੇ ਦੇ ਲਈ ਮੁਫਤ ਉਡਾਨ ਦੀ ਪੇਸ਼ਕਸ਼ ਕਰ ਰਿਹਾ ਹੈ। America ਦੇ ਵਿੱਚ ਗੈਰ ਕਾਨੂੰਨੀ ਵਿਦੇਸ਼ੀ CBP home app ਦੇ ਨਾਲ ਆਪਣੇ ਜਾਣ ਦਾ ਕੰਟਰੋਲ ਲੈ ਸਕਦੇ ਨੇ। ਅਮਰੀਕੀ ਅਧਿਕਾਰੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹਰੇਕ ਵਿਅਕਤੀ ਨੂੰ ਇਸ ਪੇਸ਼ਕਸ਼ ਦਾ ਫਾਇਦਾ ਚੁੱਕਣ ਅਤੇ ਅਮਰੀਕੀ ਸੁਪਨੇ ਨੂੰ ਜਿਉਣ ਦਾ ਸਹੀ ਕਾਨੂੰਨੀ ਤਰੀਕਾ America ਵਾਪਸ ਆਉਣ ਦਾ ਮੌਕਾ ਰਾਖਵਾਂ ਦੇ ਲਈ ਉਤਸ਼ਾਹਿਤ ਕਰ ਰਹੇ ਨੇ। ਜੇਕਰ ਨਹੀਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਵਾਪਸ ਜਾਣ ਦਾ ਮੌਕਾ ਦਿੱਤੇ ਬਿਨਾਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਟਰੰਪ ਦੀ ਪ੍ਰਧਾਨਗੀ ਹੇਠ America ਨੇ 5 ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਹਟਾ ਦਿੱਤਾ ਹੈ ਤੇ 20 ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ 1.6 ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲਾ ਦੇ ਚੁੱਕੇ ਨੇ ਅਤੇ 5,27,000 ਤੋਂ ਵੱਧ ਨੂੰ America ਤੋਂ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ। ਟਰੰਪ ਪ੍ਰਸ਼ਾਸਨ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਪਹਿਲੇ ਸਾਲ ਦੇ ਅੰਤ ਤੱਕ ਇਤਿਹਾਸਕ ਰਿਕਾਰਡ ਤੋੜਨ ਅਤੇ ਲਗਭਗ 6 ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਹੈ। ਸਹਾਇਕ ਸਕੱਤਰ ਟ੍ਰੀਸ਼ੀਆ ਮੈਕਲਾਫਿਨ ਨੇ।